ਮੇਰਾ ਨੀ ਵਿਆਹ ਹੁੰਦਾ ਵੇ ਲਾਲਾ।
ਹਾਏ ਹਾਏ। ਸਬਜ਼ੀਆਂ ਲਾ ਕੇ ਖਾ ਲੀਆਂ, ਭੈਣ ਮਰਾਉਣ। ਨਾ ਤਾਂ ਆਇਆ ਮਾਮਾ ਹਲੇ ਤੱਕ ਉਹਨੂੰ ਲੈ ਕੇ, ਨਾ ਆਇਆ ਬੁੜਾ ਜਾਂ ਕਿੱਧਰ ਗਿਆ ਹੋਇਆ ਉਹ। ਸ਼ਰਮ ਤਾਂ ਹੈ ਨਹੀਂ, ਖਬਰਾਂ ਕਿੱਥੇ ਡਿੱਗੇ ਹੋਣੇ ਪੀ ਕੇ ਮੂਤ। ਠੰਡ ਬਾਹਲੀ ਹੋ ਗਈ, ਪੈਨੇ ਆਪਾਂ ਤਾਂ। ਉਹ ਧਰਦੀ ਟੀਪਣੀਆਂ ਉੱਤੇ, ਚਾਹੇ ਖਾਣ ਆਪ, ਚਾਹੇ ਖਾ ਲੈਣ ਕੁੱਤੇ ਆ ਕੇ, ਭੈਣ ਮਰਾਵੇ। ਹਾਂ, ਕੀ ਹੋ ਗਿਆ? ਹੈਲੋ, ਹਾਂ ਜੀ, ਕੀ ਹਾਲ ਹੈ? ਕਿੱਥੇ ਹੈ? ਹਾਂ, ਮੈਂ ਤਾਂ ਘਰੀ ਤੀ। ਕਿਹੜਾ ਲੈ ਗਿਆ ਓਏ? ਉਹ ਸਾਡੇ ਵਾਲੇ ਤਾਂ ਨਹੀਂ ਲੈ ਗਏ, ਸਾਡੇ ਵਾਲੇ ਵੀ ਬਾਹਰ ਹੀ ਨੇ, ਸਾਡੇ ਵਾਲੇ ਤਾਂ ਨਹੀਂ ਲੈ ਗਏ ਲੁੱਟ ਕੇ? ਪਰ ਉਹਨਾਂ ਕੋਲ ਤਾਂ ਕੁਛ ਹੋਣੀ ਨਹੀਂ। ਇਕੱਠ ਹੋ ਰਿਹਾ ਇੱਥੇ। ਸਾਡੇ ਵਾਲਾ ਬੁੜਾ ਦੇਖੀ ਯਾਰ, ਇੱਥੇ ਹੋਊਗਾ ਪੱਕਾ। ਵੱਡਾ ਵੀ ਨਹੀਂ ਹੈਗਾ ਸਾਡੇ ਵਾਲਾ, ਨਾਲ ਮੇਰਾ ਮਾਮਾ ਦਾ ਹੈ। ਅੱਛਾ ਯਾਰ, ਅੱਛਾ ਠੇਕੇ ਕੰਨੀ ਊਂ ਲਿਆਉਣੇ ਪੈਣ ਚੱਕ ਕੇ ਉਧਰੋਂ ਯਾਰ। ਪੰਗਾ ਤੇਰਾ ਪਿਆ, ਕੋਈ ਨਹੀਂ ਹੈਗਾ ਘਰੇ। ਚੰਗਾ, ਚੰਗਾ, ਚੰਗਾ। ਬੰਦੇ ਨੂੰ ਲੈ ਗਏ ਲੁੱਟ ਕੇ, ਲੈ ਮੈਂ ਤਾਂ ਜਮੀ ਜਮਾਨਾ ਹੋਇਆ ਪਿਆ ਨਸ਼ੇੜੀ ਲੋਕ।
ਮਗਰਾ, ਨਸ਼ਾ ਜਿਹਾ ਹੋਇਆ ਨਹੀਂ ਦਾਰੂ ਚ।
ਨਸ਼ਾ ਉਹ ਸੜੀ ਹੋਈ ਦਾਰੂ ਲੈ ਲਈ ਤੈਂ। ਮੈਂ ਤਾਂ ਘਰ ਦੀ ਪੀਨਾ ਕੱਢ ਕੇ।
ਅੱਛਾ ਜੀ, ਅੱਜ ਫਿਰ ਘਰ ਦੀ ਦਾ ਜਲਵਾ ਦਿਖਾ ਦੇ।
ਜਲਵਾ ਤੈਨੂੰ ਉੱਥੇ ਨੀ ਦਿਖਾਇਆ, ਮੱਘਰ ਦੇ ਘਰੇ।
ਤੂੰ ਤਾਂ ਜਨਾਨੀ ਸੋਹਣੀ ਹੈ।
ਮੈਂ ਮਾੜਾ?
ਨਾ, ਤੂੰ ਤਾਂ ਪੂਰਾ ਹੀਰੋ ਹੈ।
ਫਿਰਦੀ ਤੇ ਨਾਲ ਵਾਲੇ। ਹਾਂ। ਮਾਂ ਦੀ ਧੀ ਨੇ ਚੂੰ ਨਹੀਂ ਕੱਢੀ।
ਚੂੰ ਨਹੀਂ ਕੱਢੀ। ਮੰਨ ਗਿਆ ਮਗਰਾ ਮੈਂ ਤਾਂ ਤੈਨੂੰ।
ਮੈਂ ਤਾਂ ਬਹੁਤ ਸੁਨੱਖਾ ਸੀ ਜਵਾਨੀ 'ਚ।
ਅੱਛਾ ਜੀ।
ਮੇਰੀ ਤਾਂ ਲਵੇ ਲਵੇ ਚਰਚਾ ਸੀ।
ਠੀਕ ਹੈ।
ਹਾਂ।
ਭਲਵਾਨੀ ਕਰਦਾ ਰਿਹਾ ਫਿਰ ਤੂੰ।
ਮੈਂ ਤਾਂ ਬਹੁਤ ਨਿੱਗਰ ਜੁੱਸਾ ਸੀ ਮੇਰਾ ਤਾਂ।
ਠੀਕ ਹੈ।
ਹੁਣ ਕਬੀਲ
ਆ ਗਈਆਂ ਸੰਗਤਾਂ, ਆ ਗਈਆਂ। ਤੇਲ ਲਿਆਵਾਂ ਚੱਕ ਕੇ? ਉੱਥੇ ਹਾਕ ਮਾਰ ਦਿੰਦਾ ਮਾੜਾ, ਤੇਲ ਚੋਣਾ ਨਾ ਮੈਂ। ਹੈਗੀ ਆ ਸ਼ਰਮ ਸ਼ਰਮ ਕਿ ਨਾ, ਦਾਰੂਆਂ ਤੇ ਹੋਵੇ।
ਉਰੇ ਆ ਪੁੱਤ, ਉਰੇ ਆ।
ਕੀ ਹੋ ਰਿਹਾ? ਇਹਦਾ ਘਰ ਜਾ ਮੂਧਾ ਵੱਜੂ, ਤੁਹਾਨੂੰ ਮੈਂ ਦੱਸਤਾ, ਜਿਹੜੇ ਹਿਸਾਬ ਨਾਲ ਤੁਸੀਂ ਚੱਲਦੇ ਹੋ।
ਪੁੱਤ, ਤੇਰੀ ਕੰਮ ਕਰਕੇ ਆਇਆ, ਮੱਘਰ ਕੇ ਮਿੱਠੀ ਲਵੇ ਉਧਰ।
ਕੀ ਕੰਮ ਕਰੇ?
ਤੜਕੇ ਦੇ ਫਿਰਦੇ ਆ।
ਹਾਂ।
ਠੰਡ 'ਚ ਮਰਦੇ।
ਕੀ ਕਰੇ?
ਤੇਰਾ ਰਿਸ਼ਤਾ ਪੱਕਾ ਕਰੇ।
ਸਹੁੰ ਖਾ ਚਾਚੇ।
ਹੋਰ।
ਤੇ ਫਿਰ ਮੰਜਾ ਡਾਹਾਂ?
ਹਾਂ, ਡਾਹ ਪੁੱਤ, ਡਾਹ।
ਲੈ ਲੈ। ਮੰਜਾ ਕੀ ਤਾਂ ਅੰਦਰੋਂ ਗੱਦਾ ਚੱਕ ਲਿਆ ਮੈਂ ਹੁਣ ਤਾਂ ਚਾਚੇ ਚਾਹੇ। ਕਿੱਧਰ ਡਾਹਾਂ?
ਹਾਂ, ਇੱਧਰ ਡਾਹ ਪੁੱਤ, ਇੱਧਰ।
ਲੈ ਫੜ, ਆ ਜਾ।
ਐਂ ਡਾਹ ਦੇ ਬੇਟੇ, ਐਂ।
ਕਿੱਧਰ?
ਐਂ।
ਆਏ।
ਫਿਰਦਾ ਮੇਰਾ ਸਾਲਾ ਕੰਜਰੀ ਵਾਂਗੂ ਭੱਜਿਆ ਹੁਣ।
ਹਾਂ, ਲੈ ਲੈ, ਆ ਜਾਓ।
ਬਾਹਲਾ ਚੌ।
ਕਿਵੇਂ ਕੱਚੇ ਰੱਖਦੇ ਹੋ ਮੈਨੂੰ? ਲਿਆਵਾਂ ਸਮਾਨ ਕੱਢ ਕੇ?
ਹੋਰ, ਹੋਰ ਪੁੱਤ।
ਬਾਪੂ ਉਹੀ ਲੈ ਬੜੋ ਲੂ ਜੀ।
ਕੇਟਲੀ ਜਿਹੜੀ ਚੱਕ ਲਿਆ।
ਚੰਗਾ।
ਸਾਰੀ ਪੀ ਜੂ ਮੇਰਾ।
ਚੰਗਾ, ਚੰਗਾ, ਚੰਗਾ।
ਆ ਜਾ ਬਈ ਮਗਰਾ, ਬਹਿ ਜਾ।
ਪਰ ਮੇਰਾ ਨਜ਼ਾਰਾ ਆ ਗਿਆ ਜਦੋਂ।
ਮਾਂ ਦੇ ਪੁੱਤਾ, ਰੰਗ ਲਾ ਦੇ ਓਏ।
ਹਾਂ, ਤੈਨੂੰ ਕਿਹਾ ਤਾਂ ਹੈਗਾ ਸੀ ਵੀ ਅਸੀਂ ਵਿਚੋਲੇ ਆ, ਅਸੀਂ ਤਾਂ ਵਿਚੋਲਾ ਰੱਖਦੇ ਹੀ ਰੱਖਦੇ ਹੁੰਦੇ ਆ।
ਮੰਨ ਗਏ ਬਈ।
ਫਿਰ ਤੂੰ ਮੇਰੇ ਗਲ ਪੈ ਪਿਆ ਸੀ, ਕਹਿੰਦਾ ਨਹੀਂ।
ਲੈ ਫੜੋ।
ਉਹ ਹੋ ਜਾਂਦੇ ਆ, ਬੰਦੇ ਨੂੰ ਗੁੱਸਾ ਆ ਜਾਂਦਾ।
ਲੈ ਚਾਚੇ। ਚਾਚੇ, ਪਾ ਕੇ ਦੇਵਾਂ ਓਏ?
ਉਹ ਮੇਜੀ ਜੀ ਚੱਕ ਲੈ ਕੋਈ।
ਹੈਂ ਮੇਜੀ?
ਮੇਜੀ ਜੀ ਲਿਆ।
ਲਿਆਉਣਾ, ਲਿਆਉਣਾ, ਲਿਆਉਣਾ।
ਲਿਆ ਪੁੱਤ। ਅੱਜ ਤਾਂ ਊਈਂ ਫਿਰੀ ਜਾ ਭੱਜਿਆ, ਤੇਰਾ ਪੁੱਤ ਕੰਮ ਕਰਦਾ ਅੱਜ ਤਾਂ ਪੂਰਾ ਸਿਰੇ ਵਾਲਾ।
ਲੈ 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 ਲੈ।
ਹਾਂ।
ਊਈਂ ਨਾ ਕਹੀਂ ਭਕਾਈ ਮਾਰੀ ਜਾਂਦੇ ਨੇ ਇਹ।
ਮੈਨੂੰ ਐਂ ਕੱਚੀ ਤਾਂ ਨਹੀਂ ਮੇਰੇ ਗੱਲ ਕਰੇ, ਪੀ ਕੇ ਮੂੰਹ ਮਾਰਿਆ ਮੈਂ ਭਕਾਈ, ਮੈਂ ਜਲੂਸ ਕੱਢ ਦੂੰ ਮੈਂ।
ਉਹ ਨਹੀਂ ਮੈਨੂੰ ਸਹੁੰ ਲੱਗੇ ਵੱਡੇ ਮਹਾਰਾਜ ਦੀ।
ਪੈਗ ਦੱਸ ਫਿਰ, ਮੋਟੇ ਮੋਟੀ ਲਾਓ ਅੱਜ ਫਿਰ।
ਬਸ ਬਸ।
ਬਸ, ਬਸ, ਬਹੁਤ ਨਾ।
ਪਾਣੀ ਪਾ ਲਓ। ਦਾਰੂ ਇੱਕ ਨੰਬਰ ਆ ਇਹ।
ਮੈਂ ਚੱਕ
ਹੁਣ ਡੱਕਾ ਤੋੜ ਲਿਆ ਕਰੀਂ। ਕਰਿਆ ਤੇਰਾ ਬੰਨ ਸੁ ਮੈਂ।
ਬਸ ਠੀਕ ਆ।
ਕਿਤੇ ਉਹੀ ਗੱਲ ਕਰਦੇ।
ਹਾਂ।
ਉਹ ਆਇਆ ਨਹੀਂ ਹਾਲੇ ਤੱਕ ਬਾਹਰੋਂ।
ਕੌਣ?
ਉਹ ਵੱਡਾ।
ਆਇਆ ਨਾ ਆਵੇ, ਉਹ ਕੋਈ ਗੱਲ ਨਹੀਂ।
ਉਹ ਨਾਲ ਮੇਰਾ ਸਾਲਾ ਉਹ ਮਲੰਗ ਰਲਿਆ ਪਤਾ ਮਾਮਾ ਉਹਦਾ।
ਹਾਂ।
ਕਦੇ ਮੇਰੇ ਸਾਲੇ ਖਾਣ ਬਾਗ ਹੋਣੇ ਕੁਚਲੇ ਕਚਲੇ ਜੇ।
ਆਹੋ।
ਰੋਟੀ ਥੋੜੀ ਖਾਂਦੇ ਨੇ ਹੁਣ ਘਰੇ।
ਮੈਂ ਤਾਂ ਲਾਹੀ ਵੀ ਨਹੀਂ ਰੋਟੀ ਫਿਰ, ਮੈਂ ਤਾਂ ਕਿਸੇ ਦੀ ਨੀ ਲਾਈ, ਛੋਡੀ ਵੀ ਨਹੀਂ ਲਾਹੀ ਮੈਂ ਤਾਂ।
ਮਗਰਾ, ਮਗਰਾ। ਬਾਹਲੀ ਕੌੜਿਆ, ਕਾਲਜਾ ਚੀਰਦੀ ਜਾਂਦੀ ਹੈ।
ਇੱਕ ਨੰਬਰ ਸਮਾਨ ਹੀ ਬਾਹਲਾ ਪਾਇਆ ਹੋਇਆ ਚਾਚੇ ਵਿੱਚ।
ਦਾਲ ਜੀ ਪਾ ਲਿਆ।
ਹੈਂ?
ਦਾਲ ਜੀ।
ਪਾ ਲਿਆ ਪੁੱਤ।
ਚੋਜ ਕਰਨਗੇ ਬਹੂਆਂ ਵਾਂਗੂ।
ਕੁੰਡੇ ਥੱਲੇ ਪਈ ਆ।
ਚੰਗਾ।
ਗਾਜਰਾਂ ਜਿਹਾਂ ਦੀ।
ਮਗਰਾ। ਊਂ ਤਾਂ ਪੂਰੀ ਸੋਹਣੀ ਜਨਾਨੀ।
ਬਹੁਤ ਸੋਹਣੀ ਆ ਕੁੜੀ ਤਾਂ।
ਹਾਂ, ਬਾਕੀ ਹੁਣ ਤੂੰ ਬਾਹਲੀ ਉਹ ਨਾ ਕਰੀਂ, ਹੁਣ ਛੇਤੀ ਆਪਾਂ ਮੁੰਡੇ ਦਾ ਵਿਆਹ ਕਰ ਦਈਏ। ਫੇਰ ਹੀ ਤੁਹਾਡੀ ਗੱਲ ਬਣੂ।
ਉਹ ਜੇ ਵਿਆਹ ਹੋਊ ਫੇਰ ਹੀ ਮੇਰਾ ਕਿਤੇ ਹੱਥ ਪੈਂਦਾ ਹੋਊ।
ਹਾਂ, ਉਹ ਮੈਨੂੰ ਕਹਿੰਦੀ ਮਸ਼ੀਨ, ਮਖਾਂ ਮਸ਼ੀਨ ਕੀ, ਤੂੰ ਤੇਰਾ ਨੌ ਜਹਾਜ਼ ਲਵਾ ਦੂੰ।
ਕਮਲੀਏ, ਤੂੰ ਮੱਘਰ ਨਾਲ ਯਾਰੀ ਲਾਈ ਐ।
ਹਾਂ, ਫੁੱਦੂ ਥੋੜੂ ਐ।
ਸੋਲਿਆਂ ਦਾ ਵੱਢ ਥੋੜੀ ਐ।
ਉਸ ਦਾ ਗੱਲ ਐ ਯਾਰ।
ਉਹਨੂੰ ਮਸ਼ੀਨ, ਜੂਸਰ, ਜੂਸ ਪੀਆ ਕਰੂ ਮੁੰਡਾ, ਨਾਲੇ ਆਪ ਪੀਆ ਕਰੂਗੀ।
ਜੂਸ,
ਗੱਟਾ ਗਾਜਰਾਂ ਦਾ ਚਕਾਊਂ।
ਵਾਹ, ਇੱਥੇ ਇਹਦਾ ਮੈਨੂੰ ਪਤਾ ਹੈ, ਮਗਰ ਇਹਦਾ ਪਤਾ ਮੈਨੂੰ, ਤੇਰਾ ਪਤਾ ਦਲੇਰ ਹੈ ਤੂੰ।
ਐ ਨਹੀਂ ਕੱਚੀ ਨਹੀਂ ਛੱਡਦਾ ਫਿਰ ਮੈਂ। ਗੱਟਾ ਗਾਜਰਾਂ ਦਾ, ਇੱਕ ਗ੍ਰੇਡ ਕੀਨੂਆਂ ਦਾ।
ਹਾਏ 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 ਹਾਏ।
ਲਾਲ ਹੋ ਜੇ ਪੀ ਪੀ ਜੂਸ।
ਪਹਿਲਾਂ ਵੀ ਬਥੇਰੀ ਪੂਰੀ ਪਈ ਆ, ਸੋਹਣੀ ਹੈ ਨਾ।
ਕਿਆ ਬਾਤਾਂ ਨੇ ਬਈ।
ਹਾਂ।
ਮਿੱਠੀ ਦਾ ਨਹੀਂ ਹੈਗਾ ਬੰਦਾ ਕੰਮ ਦਾ।
ਉਹ ਤਾਂ ਦੂਜਾ ਹੀ ਹੈ, ਉਹ ਤਾਂ ਹੈ ਨਹੀਂ।
ਮੇਰਾ ਡਰੀ ਜਾਵੇ ਮੇਰਾ ਸਾਲਾ।
ਉਹ ਤੇ ਮੇਰੀ ਡਰੀ ਜਾਂਦਾ ਭਾਵੇਂ।
ਇਹ ਜਿਹੜੀ ਪਾਇਆ ਦਾ ਬੰਦਾ ਬਣਾਇਆ ਕੋਈ।
ਮੈਨੂੰ ਤਾਂ ਵਧੀਆ, ਮੈਂ ਤਾਂ ਹੀ ਉਹ ਦੇਖਿਆ, ਤੂੰ ਕਹਿੰਦਾ ਮੇਰਾ ਕਿਤੇ ਹੀਲਾ ਕਰ ਦੇ, ਮੈਂ ਆਖਿਆ ਵੀ ਹੀਲਾ ਤਾਂ ਮੈਂ ਸੋਚ ਰੱਖਿਆ ਸੀ, ਤਾਂ ਹੀ ਮੈਂ ਮਿੱਠੀ ਨਾਲ ਰਲ ਕੇ ਰਹਿੰਦਾ ਸੀ। ਜੇ ਹੁਣ ਮੈਂ ਮਿੱਠੀ ਨਾਲ ਲੜ ਪੈਂਦਾ ਮਗਰਾ, ਫੇਰ ਆਪਣੀ ਤਾਣੀ ਉਲਝ ਜਾਂਦੀ। ਠੀਕ ਹੈ ਨਾ? ਮੈਂ ਉਲਝ ਜਾਂਦੀ।
ਗੱਲ ਬੜਾ ਬਿਉਂਤੀ ਬੰਦਾ ਬਈ ਤੂੰ ਤਾਂ।
ਮੈਂ ਮੇਰੇ ਕੰਮ ਹੀ ਆ, ਮੈਂ ਜਿਹੜਾ ਵਿਚੋਲਾ ਹੈ, ਉਹ ਓਹਲਾ ਰੱਖਦਾ ਹੀ ਰੱਖਦਾ।
ਉਹ ਕਿੱਥੇ ਮਰ ਗਿਆ?
ਆਉਣਾ, ਗਰਮ ਕਰਦਾ ਸੀ।
ਓਏ ਆ ਜਾ ਓਏ, ਮੇਰੇ ਦਾ ਕਾਲਜਾ ਮਚਾਤਾ ਉਹ ਦਾਰੂ ਨੇ, ਖਵਾ ਦੇ ਭੋਰਾ ਦਾਲ ਦਾ।
ਲੈ ਚਾਚੇ।
ਠੰਡੀ ਓ ਖਵਾ ਦੇ।
ਲੈ ਚਾਚੇ ਓਏ।
ਗਰਮ ਕਰਨ ਨੂੰ ਕੀ ਐ?
ਲੈ ਫੜ।
ਗਰਮ ਕਰਦਾ ਸੀ। ਹੁਣ ਨਾ ਕਲੇਸ਼ ਪਾ ਲਈਂ ਕਿਤੇ।
ਨਾ ਨਾ, ਹੁਣ ਨਹੀਂ ਪਾਉਂਦਾ ਬਾਪੂ।
ਹਾਂ, ਹੁਣ ਦੇਖ ਲੈ ਆਪਦਾ।
ਹੈਂ?
ਹੁਣ ਦੇਖ ਲੈ ਆਪਦਾ।
ਆਹੋ, ਦੇਖ ਲਈ ਮੈਂ।
ਆ ਬੈਠਾ ਤੇਰਾ ਚਾਚਾ।
ਹਾਂ।
ਕਰ ਗੱਲ ਕਰਨੀ ਆ, ਗੱਲ ਕਰ ਲੈ ਇਹਦੇ ਨਾਲ ਕੋਈ।
ਪੀ ਕੇ ਊਈਂ ਤਾਂ ਨਹੀਂ ਮਾਰੀ ਜਾਂਦੇ ਭਕਾਈ ਕਿਤੇ, ਮੈਂ ਤੁਹਾਨੂੰ ਦੱਸਤਾ ਗੱਲ।
ਗੱਲ ਸਹੀ ਯਾਰ, ਮੈਂ ਤਾਂ ਜਾਨਾ।
ਓਏ ਕਾਹਨੂੰ ਇਹਦਾ।
ਓਏ ਯਾਰ, ਹੋਰ ਹੀ ਮਰੀ ਜਾਂਦਾ ਗੱਲਾਂ ਯਾਰ। ਮੈਂ ਫੁੱਦੂ ਤੁਰਿਆ ਫਿਰਦਾ ਯਾਰ?
ਫੁੱਦੂ ਨਹੀਂ ਚਾਚੇ, ਮੈਂ ਤੈਨੂੰ ਕਦੋਂ ਕਹਿਣਾ ਯਾਰ।
ਹੋਰ ਕਿਹਨੂੰ ਕਹਿਣਾ ਤੂੰ?
ਤੁਹਾਡਾ ਪੈਰ ਤੇ ਡੁੱਲੀ ਨਹੀਂ ਮਾਣ, ਫਿਰ ਆਈਂ ਖੰਡਿਆਉਂਗੇ ਹੁਣ।
ਓਏ ਖੰਡਿਆਉਣ ਵਾਲੀ ਗੱਲ ਨਹੀਂ ਯਾਰ, ਤੂੰ ਐਂ ਕਿਉਂ ਕਹਿਣਾ ਵੀ ਜਦੋਂ ਮੈਂ ਤੇਰਾ ਰਿਸ਼ਤਾ ਪੱਕਾ ਕਰਿਆ ਹੋਇਆ।
ਕੋਈ ਨਾ, ਕੋਈ ਨਾ।
ਰਿਸ਼ਤਾ ਪੱਕਾ ਕਰਤਾ ਚਾਚੇ?
ਹੋਰ।
ਲੈ, ਹਾਂ।
ਆ ਤੜਕੇ ਦਾ ਫਿਰਦਾ ਦਰਵੇਸ਼।
ਅੱਛਾ, ਹੋਰ ਚਾਚਾ ਜੀ ਦਾ, ਚਾਚਾ ਵੀ ਮੇਰਾ ਹੈ।
ਜੁੱਤੀ ਵੀ ਖੁੱਲ੍ਹੀ ਹੋ ਗਈ ਪੈਰ 'ਚ ਪਾਈ।
ਜੁੱਤੀਆਂ ਚਾਚੇ ਨਵੀਆਂ ਲਿਆਵਾਂਗੇ ਚਾਚੇ।
ਅੱਛਾ ਫੇਰ ਠੀਕ।
ਯਾਰ ਰੋਟੀ ਵੀ ਨਹੀਂ ਖਾਧੀ ਬੰਦੇ।
ਉਹ ਰੋਟੀ
ਤਾਂ ਖੇਤੋਂ ਲੈ ਗਿਆ, ਘਰੇ ਆ ਕੇ ਸਿੱਧਾ ਵਗ ਉੱਥੇ ਵਗ।
ਰੋਟੀ ਲਾ ਲੈਣੇ ਆਪਾਂ, ਹੁਣ ਲਾ ਲੈਣੇ ਬੋਲ।
ਹੋਰ, ਹੋਰ।
ਰੋਟੀ, ਹੈਂ?
ਲਾ, ਹੋਰ ਮੈਂ ਪਾਊਂ ਅੱਜ।
ਹੋਰ? ਉਰੀ?
ਹੋਰ।
ਸਾਡੇ ਤਾਂ ਮੰਜੀ ਤਿੰਨ ਨੇ ਫਿਰ।
ਕੋਈ ਨਾ, ਮੈਂ ਤੇਰੇ ਬਾਪੇ ਨਾਲ ਪੈ ਜੂੰ।
ਤੂੰ ਲੋਟ ਹੀ ਨਹੀਂ ਆਉਣਾ ਕਿਸੇ ਮੰਜੇ 'ਚ।
ਉਹ ਫੇਰ ਕਿਉਂ, ਮੈਂ ਥੱਲੇ ਪੈ ਜੂੰ।
ਇਹ ਕਿਵੇਂ ਕਰੀ ਜਾਂਦਾ?
ਉਸਲੂ ਹੁਣ ਇਹ।
ਹੈਂ?
ਉਸਲੂ।
ਉੱਤਰ ਉਸਲ ਦੇ।
ਇਹਦਾ ਮਤਲਬ ਗਾਜਰ ਜੀ ਦਾ ਫੋਲਕ ਲੱਗ ਗਿਆ ਹਲਕ ਨਾਲ। ਕੱਢਦੇ ਹੈਗਾ ਜੇ ਕੁਛ।
ਠੀਕ ਆ।
ਇੱਥੇ ਹੀ ਕਰ ਦਿੱਤਾ ਬਾਪੂ, ਪਰਾਂ ਉੱਠੋ ਬਾਪੂ।
ਓ ਠੀਕ ਆ, ਠੀਕ ਆ।
ਪਰਾਂ ਉੱਠ ਖੜ ਯਾਰ ਤੂੰ।
ਓ ਖੜ ਜਾ, ਖੜ ਜਾ, ਖੜ ਜਾ।
ਉਰੀ ਪੈ ਜਾ ਤੂੰ।
ਓ ਉਰੀ ਪਊਂ, ਹੋਰ ਕਿੱਥੇ ਪਊਂ, ਉਰੀ ਪਊਂ।
ਆ ਉਰੀ ਪਊ ਇਹ, ਕਿਤੇ ਨਹੀਂ ਜਾਂਦਾ।
ਉਰੇ ਠੰਡ ਨਾ ਰਗੜਦੇ, ਇਹਨੂੰ ਅੰਦਰ ਪਾ ਦਾਂਗੇ।
ਠੰਡ ਨਹੀਂ ਲੱਗਦੀ ਇਹਨੂੰ।
ਠੰਡ ਨਹੀਂ ਲੱਗਦੀ ਹੁੰਦੀ। ਅਸੀਂ ਵਿਚੋਲੇ ਹੁੰਨੇ ਆਂ, ਵਿਚੋਲੇ ਨੂੰ ਠੰਡ ਨਹੀਂ ਲੱਗਦੀ ਹੁੰਦੀ।
ਪੈਗ ਪਾ ਫਿਰ, ਪੈਗ ਲਾ ਦੇ ਇਹਨੂੰ, ਪੈਗ, ਪੈਗ ਪਾਓ।
ਪਾ ਮਗਰਾ ਪੈਗ ਓਏ।
ਪਾ ਦੇ ਪੈਗ ਹੁਣ, ਖੜਾ ਹੀ ਕਰਦਾ।
ਤੂੰ ਪਾ ਦੇ ਪੁੱਤ, ਅਸੀਂ ਤਾਂ ਕੰਮ ਫਿਰਦੇ ਅਸੀਂ।
ਪਾਉਣਾ, ਪਾਉਣਾ ਚਾਚੇ, ਪਾਉਣਾ। ਲੈ ਲੈ, ਪਾ ਦੇਣੇ, ਮੋਟਾ ਪਾ ਦਾਂ ਵਧੀਆ?
ਮੋਟਾ ਪਾ ਦੇ, ਪਤਲਾ ਪਾ ਦੇ, ਸਾਰੇ ਹਾਜ਼ਰ।
ਆ ਮਾੜਾ ਜਿਹਾ ਪਾਈਂ ਮੈਨੂੰ ਓਏ, ਬਸ।
ਚੱਕ ਫਿਰ।
ਮੈਨੂੰ ਤਾਂ ਮੇਰੇ ਖਿਆਲ ਦੀ ਘਰ ਕਰ ਗਈ ਇਹ।
ਹਾਂ।
ਇਹਦਾ ਘਿਓ ਨਾਲ ਦੀ ਦਾਰੂ ਹੈ, ਦਾਰੂ ਨਹੀਂ ਨਾ, ਘਿਓ ਆ ਇੱਕ ਤਰ੍ਹਾਂ ਦਾ।
ਅੱਛਾ।
ਹਾਂ, ਇਹਦਾ ਵਧੀਆ ਸਮਾਨ ਪਾ ਕੇ ਕੱਢੀ ਹੋਈ ਆ ਚਾਚੇ ਓਏ। ਜਾਂਦੀ ਆ ਕਾਲਜ।
ਹੁਣ ਬਣਿਆ ਉਹ ਗੱਲ।
ਹੈਂ?
ਹੁਣ ਹਾਜ਼ਮ ਹੋਈ ਆ, ਥੱਲੇ ਵਗ ਗਈ ਗਾਜਰ।
ਹਾਂ।
ਮਾਰ ਗਈ ਛਾਲ।
ਬਸ ਠੀਕ।
ਤਾਂ ਭੈਣ ਦੇ 17 ਤਰ੍ਹਾਂ ਦੀਆਂ ਤਾਂ ਇਲਾਇਚੀਆਂ ਪਾਈਆਂ ਹੋਈਆਂ ਨੇ।
ਅੱਛਾ ਜੀ। ਮੈਨੂੰ ਪਤਾ ਮੈਂ
ਮੌਸਮੀਆਂ ਮਸੂਮੀਆਂ ਵਧੀਆ ਪਾ ਕੇ।
ਨਾ, ਇਹਦਾ ਮੈਨੂੰ ਪਤਾ, ਮੱਘਰ ਤੇ ਮੈਨੂੰ ਪੂਰਾ ਯਕੀਨ ਆ।
17 ਤਰ੍ਹਾਂ ਦੀਆਂ ਇਲਾਇਚੀਆਂ, ਸੌਂਫ, ਹਰੜ, ਮੂਸਲੀ।
ਬਾਹਲਾ ਕੁਛ ਪਾਇਆ। ਅੱਧਾ ਕਿੱਲਾ ਊਈਂ ਨਹੀਂ ਵਿਕਿਆ ਹੈਗਾ, ਐਈਂ ਵੇਚਿਆ ਇਹਨਾਂ ਨੇ।
ਮੇਰੀ ਗੱਲ ਸੁਣ ਕਰਾਂ ਪੁੱਤ, ਇੱਕ ਗੱਲ ਸੁਣ ਲੈ ਮੇਰੀ। ਤੂੰ ਐਂ ਨਾ ਕਹੀਂ ਵੀ ਮੇਰਾ ਚਾਚਾ ਸ਼ਰਾਬੀ ਹੈ।
ਹਾਂ।
ਤੁਸੀਂ ਆਪਣੇ ਪਿਓ ਦੀ ਕਦਰ ਕਰਿਆ ਕਰੋ, ਬੰਦਾ ਬਾਹਲਾ ਹੀਰਾ ਇਹ ਤੇਰਾ।
ਮੈਂ ਤਾਂ ਭਾਗ ਸਿਆਂ ਬਾਹਲੇ ਮਾੜੇ
ਕਿਉਂ? ਕਿਉਂ ਦੇਖ, ਪੈਰ ਤੇ ਡੁੱਲੀ ਨਹੀਂ ਮਾਨਣਾ ਵੀ, ਦੇਖ ਕਿਵੇਂ ਬੂਕਦਾ।
ਨਹੀਂ, ਨਹੀਂ ਪੁੱਤ, ਦੇਖ। ਤੈਨੂੰ ਨਹੀਂ ਪਤਾ, ਇਹ ਮੈਨੂੰ ਪਤਾ ਕਿੱਥੇ ਰੋਂਦਾ ਹੈ।
ਰੋਂਦਾ ਦੇ, ਰੋਂਦਾ ਵੇਖ ਲੈ, ਮਰ ਗਿਆ ਕੋਈ, ਮਰ ਗਿਆ ਕੋਈ ਉਰੇ।
ਇਹਨੂੰ ਕੀ ਪਤਾ, ਪਤਾ ਬਾਹਲੀ ਗਰੀਬੀ ਦੇਖੀ ਆ ਮੇਰੇ ਸਾਲੇ।
ਰੋ ਰੋ, ਉੱਚੀ ਰੋ ਮਾੜਾ ਜਿਹਾ, ਐ ਨਹੀਂ ਪਤਾ ਲੱਗਦਾ। ਹੋਰ ਸ਼ਰਮ ਤਾਂ ਹੈ ਨਹੀਂ ਭੈਣ ਚੋਦ ਦੀ ਕਿਸੇ ਨੂੰ।
ਰੋ ਨਾ ਬਈ, ਰੋ ਨਾ।
ਹਾਂ।
ਨਾ, ਨਾ, ਸ਼ਗਨਾਂ ਦੇ।
ਉਹ ਆ ਕੇ ਦੇਖ ਲੈ, ਉਹ ਵੀ ਆ ਗਏ ਉਧਰੋਂ। ਡੱਕੇ ਆਉਂਦੇ ਨੇ ਪੂਰੇ।
ਹਾਂ।
ਦੇਖ, ਹੈਗੀ ਆ ਸ਼ਰਮ, ਆਉਂਦੇ ਨੇ ਦੋਏ।
ਓ ਭਾਣਜੇ, ਥੋੜ੍ਹੀ ਜ਼ਿਆਦਾ ਹੀ ਚੜ੍ਹ ਗਈ ਅੱਜ ਮੈਨੂੰ।
ਖੜ੍ਹ।
ਓ ਮੈਨੂੰ।
ਇੱਕ ਮਿੰਟ ਮਾਮੇ।
ਅੱਗੇ ਤੋਂ ਬਾਅਦ ਮੈਨੂੰ ਫੋਨ ਨਾ ਕਰਦੀਂ ਬਾਈ।
ਕਿੱਥੋਂ ਲਿਆਤੇ ਨੇ ਬਾਈ ਚੱਕ ਕੇ ਇਹ?
ਠੇਕੇ ਲਿਆਇਆ ਬਾਈ ਚੱਕ ਕੇ।
ਹੈਗੀ ਆ ਸ਼ਰਮ?
ਖੜ੍ਹ ਜਾ ਮਾਮੇ।
ਖਸਮ ਦੇ ਦੇ।
ਖੜ੍ਹ ਜਾ ਮਾਮੇ, ਗੱਲ ਸੁਣ।
ਤਾਂ ਹੀ ਨਹੀਂ ਮੈਂ ਕਿਸੇ ਦੀ ਕੁੜੀ ਡੰਡਦਾ।
ਅਰੇ ਇਹਦਾ ਕੀ ਕੁਛ ਹੋਇਆ?
ਗੱਲ ਸੁਣ।
ਖਾਬਰਾ।
ਇੱਥੇ ਬਹਿ ਜਾ ਮਾਮੇ।
ਸ਼ਰਮ ਮਾਮੇ ਨੂੰ।
ਮਾਮੇ।
ਖਸਮ ਦੇ ਦੇ।
ਮਾਮੇ, ਉਰੇ ਬਹਿ ਜਾ।
ਪਰਾਂ
ਬਹਿ ਜਾਂਦੇ ਯਾਰ।
ਰੋਣ ਨੂੰ ਮਰ ਗਿਆ ਕੋਈ ਉਰੇ?
ਬਹਿ ਜਾਂਦੇ ਯਾਰ।
ਪੱਲੀ ਵਿਛਾਓ ਤਾਂ ਪਹਿਲਾਂ ਇਹ ਫੂਕ ਕੇ ਹਟਿਆ।
ਬਹਿ ਜਾਂਦੇ, ਬਹਿ ਜਾਂਦੇ ਜੀ।
ਮੈਂ ਬਿਠਾਉਣਾ, ਖੜ੍ਹ ਜਾ ਜੀ।
ਬਹਿ ਜਾਂਦੇ, ਬਹਿ ਜਾਂਦੇ।
ਯਾਰ ਦੇ।
ਓਏ ਖੜ੍ਹ ਜਾ ਯਾਰ, ਊਈਂ ਬੁੜੇ ਜਿਹਾ ਸਾਰਾ ਦਿਨ ਵੱਢੀ ਜਾਂਦਾ ਹੁੰਦਾ, ਰਾਸਕ ਕਿੱਥੋਂ ਬਿਠਾਇਆ ਨਾਲੇ?
ਮੇਰਾ ਸਾਲਾ ਸ਼ਰਮ ਮੰਨ ਲੈ, ਮਾਮਾ ਤੇਰਾ ਇਹਦੇ ਨਾਲ।
ਪੈਰੀਂ ਹੱਥ ਲਵਾ ਦਿੱਤੀ ਰਾਸਕ ਦੇ।
ਚੰਗਾ ਪੈ ਓਏ, ਫੜਾਓ।
ਪਿਆ ਪੂਆ ਨਹੀਂ ਜਾਂਦਾ। ਖੜ੍ਹ।
ਰੌਲ ਵੀ ਕਰਾਏਗਾ ਤੈਨੂੰ ਮੈਂ ਗੱਲ।
ਅੱਜ ਤਾਂ ਕੁਛ ਹੋਊ ਉਰੇ, ਹੋਊ ਅੱਜ ਤਾਂ ਕੁਛ ਉਰੇ। ਦੱਸਦਾ ਹੁਣ ਯਾਰ ਰਾਸਕ।
ਮੂੰਹ ਕਰ ਮੇਰੇ ਕੰਨੀ।
ਜਦ ਰਾਸਕ ਬੈਠੇ ਨੇ।
ਉਹ ਦੇਖ।
ਉਹਦਾ ਕੁਛ ਹੋਊ।
ਉਧਰ ਹੈਗੀ ਆ ਸ਼ਰਮ, ਦੇਖ।
ਮਾਮੇ, ਭੰਨ ਦੇ ਸਾਰੇ, ਭੰਨ ਦੇ, ਤੇਰਾ ਘਰ ਆ। ਭੰਨ ਦੇ।
ਓਏ।
ਭੰਨ ਦੇ ਮਾਮੇ, ਭੰਨ ਦੇ, ਭੰਨ ਦੇ। ਖੜ੍ਹ।
ਇਹ ਖਸਮ ਦੇਖ ਲੈ।
ਕੋਈ ਨਾ ਮਾਮੇ, ਮਾਮੇ, ਕੋਈ ਗੱਲ ਨਹੀਂ, ਹੋਰ ਖਾ ਲਾ ਚਾਹੇ ਇਹਦੀ। ਗਲਾਸ ਨਾ ਛੱਡੀਂ ਕੋਈ।
ਕੁੜੀ ਨੂੰ ਹਾਂ ਨਹੀਂ ਕਰਦਾ।
ਉਹ ਬਗਾਨਾ ਜਵਾਕ ਖੜ੍ਹਾ ਕਰ ਕਹਿੰਦਾ, ਕੀ ਕਹਿੰਦਾ ਉਹ?
ਮੇਰਾ ਸਾਲਾ ਕਹਿੰਦਾ ਗਲਾਸ ਨਾ ਛੱਡੀਂ ਕੋਈ।
ਹਾਂ।
ਮੈਂ ਜਾਨਾ ਬਾਈ।
ਬਹੁਤ ਬਹੁਤ ਧੰਨਵਾਦ ਤੇਰਾ ਬਾਈ।
ਚੰਗਾ ਤਾਇਆ, ਸਤਿ ਸ੍ਰੀ ਅਕਾਲ।
ਚੰਗਾ।
ਤੜਕੇ ਮਿਲਦੇ ਆਂ, ਤੜਕੇ ਕਰੀਂ ਨਾ ਲਾਪਾ।
ਜਾਨਾ ਵੀਰੇ, ਗਾਮੇ।
ਨਹੀਂ ਪਤਾ ਲੱਗਦਾ ਉਹਨੂੰ।
ਗਾਮੇ ਜਾਨਾ।
ਲਾਪਾ ਮੈਂ।
ਦੇਖ ਲੈ।
ਕੋਈ
ਆਵਰਾ ਕੀ ਝੋਚਿਆ ਹੋਇਆ।
ਗੱਲ ਸੁਣ, ਤੇਰਾ ਨਾਂ।
ਆ ਖਾ ਜਾ ਪਰੌਂਠੇ, ਲਾਹੀ ਪਿਆ ਇਹ।
ਛੋਟੇ ਵੀਰ, ਗੱਲ ਐ ਨਹੀਂ ਹੁੰਦੀ ਵੀਰੇ।
ਨਾ ਇਹ ਜਲੂਸ ਕਾਹਤੋਂ ਕੱਢਦੇ ਹੋ? ਉਹ ਬਗਾਨਾ ਜਵਾਕ ਕੀ ਕਹਿੰਦਾ ਹੋਊਗਾ ਤੁਹਾਨੂੰ?
ਜਲੂਸ ਦੀ ਗੱਲ ਨਹੀਂ ਯਾਰ, ਮਾਮੇ ਨੇ ਪਿਆ ਤੀ, ਕਿੱਡੀ ਗੱਲ ਹੋ ਗਈ ਫਿਰ।
ਮੇਰੇ ਲਵੇ ਹੈਗਾ ਸੀ ਭਾਣਜੇ 500 ਰੁਪਇਆ, ਮੈਂ ਕਿਹਾ ਖਾ ਪੀ।
ਉਹ ਗੱਲ ਯਾਰੀਆਂ ਦੀ
ਚੱਕ ਲਿਆ ਮੇਰੇ ਸਾਲੇ ਨੇ 500? ਕਿਹਦਾ ਚੱਕ ਲਿਆ?
ਕੀ ਅੰਤ ਹੈ?
ਗੱਲ ਯਾਰੀਆਂ ਦੀ ਹੁੰਦੀ ਆ।
ਕਰੋੜਾਂ।
ਵੱਡਾ ਬਾਈ ਕੰਮ।
ਗੱਲ ਯਾਰੀਆਂ ਦੀ ਹੁੰਦੀ ਆ ਇਹ। ਖੜ੍ਹ।
ਪੰਜ ਤਾਂ ਜੱਟ ਲਵੇ।
ਖੜ੍ਹ।
ਆ ਗਈ ਪੁਲਿਸ ਚ।
ਗੱਲ ਸੁਣ ਓਏ।
ਕਰੋੜਾਂ ਰੁਪਈਆ।
ਹਾਂ।
ਸਾਲੇ ਮਲੰਗ।
ਗੱਲ ਸੁਣ।
ਆ ਦੇਖ ਕਿਉਂ?
ਇਹ ਜਾ ਓਏ, ਬਹਿ ਜਾ ਮਾਮੇ।
ਮੈਂ ਉਰੀ ਬੈਠੂੰ ਪ੍ਰਾਹੁਣਾ ਜੀ ਲਵੇ।
ਹਾਂ, ਵੀ ਧੋਊ ਵੀ ਆਪੀ ਧੋਊ।
ਪੀ ਲਾ ਥੋੜ੍ਹੀ ਜਿਹੀ।
ਪੀ ਲਾ, ਪਿਓ ਦੇ ਸਾਹਮਣੇ ਪੀ ਲਾ, ਕਿਹੜਾ ਸ਼ਰਮ ਹੈ ਕੋਈ?
ਓਏ, ਜਦ ਪਿਓਆਂ ਨੂੰ ਨਹੀਂ ਸ਼ਰਮ, ਜਵਾਕਾਂ ਨੂੰ ਕੀ ਹੋਊ?
ਸ਼ਰਮ ਲਾਹ ਹੀ ਦਿੱਤੀ ਬਈ।
ਉਹੀ ਤਾਂ ਗੱਲ ਹੈ।
ਹੈਗੀ ਆ ਸ਼ਰਮ, ਚਾਚੇ?
ਮੈਨੂੰ
ਤੂੰ ਫਿਰ ਕਹਿਣਾ ਉਹਨਾਂ ਬੋਲਦਾ। ਮੈਂ ਕਿਸੇ ਗੱਲੋਂ ਬੋਲਦਾ, ਹੈਗੀ ਆ ਸ਼ਰਮ ਕਿਸੇ ਨੂੰ?
ਓਏ ਜਮੀ ਨਹੀਂ।
ਹਾਂ, ਘਰ ਮੂਧਾ ਹੀ ਵੱਜੂ, ਘਰ ਮੂਧਾ ਵੱਜਦਾ।
ਹਾਂ।
ਵੱਜ ਗਿਆ ਮੂਧਾ, ਹੁਣ ਕੀ ਵੱਜੂ?
ਮੂਧਾ ਘਰ ਆ, ਰਾਸਕ ਮਾਰੂ।
ਸੁਣ।
ਹੈਂ?
ਆ ਰਾਸ
ਵੱਧ ਘੱਟ ਬੋਲ ਓਏ, ਗੱਲ ਸੁਣ ਲਾ ਮਾਮੇ ਜਿਹਾ।
ਉਹ ਮੈਨੂੰ ਆਖਿਆ
ਢਿੱਡ ਫੌੜੀ ਚੱਕ ਆਦਾ ਪਿੰਡ ਬਾਗ ਜਾ, ਤੈਨੂੰ ਇਹ ਗੱਲ ਕਹੀ ਸੀ ਇੱਕ।
ਮੈਂ ਤਾਂ ਉਰੀ ਰਹੂੰਗਾ ਜਿੰਨਾ ਚਿਰ ਰਹਿਣਾ ਹੈ। ਮੇਰੀ ਭੈਣ ਦਾ ਘਰ।
ਪਹਿਲਾਂ ਤਾਂ ਇਹਨੂੰ ਭੇਜ।
ਜਦ ਦਾ ਘਰ ਵਸਾਉਣਾ ਜਾਂ ਤਾਂ ਇਹਨੂੰ ਤੋਰ ਦੇ ਜਾਂ ਇਹਨੂੰ ਕੱਢ ਦੇ, ਅਗਲੀ ਨਹੀਂ ਚੱਲਦੀ ਇਹਨਾਂ, ਇਹਦਾ ਅਸੀਂ ਉਹ ਝੱਲੀ ਜਾਂਦੇ ਆ।
ਇਹਨੂੰ ਇਹ ਨੇੜੇ ਹੋ ਗਿਆ ਸਾਤੋਂ ਰਾਸਕ।
ਮੇਰੀ ਗੱਲ ਸੁਣ ਲੈ ਭਾਈ, ਮਿੱਠੀ ਦਾਰੂ ਨਹੀਂ ਪੀਂਦਾ, ਤੁਹਾਨੂੰ ਮੈਂ ਇਸ ਗੱਲ ਜਮਾ ਨਸ਼ੇ ਪੱਤੇ ਨੂੰ ਹੱਥ ਨਹੀਂ ਲਾਉਂਦਾ।
ਅਗਲਾ ਬਿਆਸ ਜਾਂਦਾ।
ਹਾਂ।
ਇਹ ਕੰਜਰਾਂ ਦੇ ਨੀ ਅਗਲਾ ਕੁੜੀ ਦਿੰਦਾ ਸੀ, ਕੰਜਰਾਂ ਦੀ ਕੁੜੀ ਨਹੀਂ ਵਿਆਹੁੰਦਾ ਤਾਂ
ਪਰਿਵਾਰ ਆ ਅਗਲਾ।
ਉਹ ਬਸ
ਬੰਦਾ ਮਿਲ ਗਿਆ ਭਾਗ।
ਸੌਂ ਜਾ ਮਾਮੇ, ਸੌਂ ਜਾ ਉਰੀ।
ਖੜਾ ਓਏ, ਖੜਾ ਓਏ।
ਆਪਾਂ ਤਾਂ ਉਰੀ ਪਵਾਂਗੇ ਬਾਈ, ਜਦ ਸਾਡਾ ਕੋਈ ਘਰ ਹੀ ਨਹੀਂ ਰਿਹਾ।
ਮੈਂ ਤੈਨੂੰ ਕਿਹਾ ਸੀ ਸਵੇਰੇ ਮੱਕੀ ਦੀਆਂ ਰੋਟੀਆਂ ਲਾ ਦੇ ਪੰਜ।
ਮੈਂ ਹੁਣ ਖਵਾ ਦੂੰ ਨਾਨ, ਖੜਾ ਹੋ ਜਾ ਤੂੰ।
ਜਦ ਘਰ ਹੀ ਨਹੀਂ ਰਿਹਾ। ਪੈ ਜਾ ਮਾਮੇ।
ਆ ਫਿਰ ਪੁੱਤ ਪਾਣੀ ਪੀ।
ਕੱਲਾ ਜਵਾਕ।
ਬਸ ਕਰੋ ਹੁਣ, ਸਾਰੀ ਦਾ ਪੀ ਗਏ।
ਉਹ ਕੋਈ ਨਾ, ਥੋੜੀ ਜਿਹੀ ਪਾ ਦੇ।
ਤੇਰੇ ਚਾਚੇ ਨੂੰ, ਮੈਨੂੰ ਨਾ ਪਾਈ ਬਸ।
ਹੈਂ?
ਮੈਨੂੰ ਨਾ ਪਾਈ।
ਪੀ ਲਾ।
ਪਾ ਦੇ ਥੋੜੀ ਜਿਹੀ ਪਾ।
ਉਹ ਮੈਂ ਬੀਪੀ ਵਾਲੀ ਗੋਲੀ ਲੈਣੀ ਆ।
ਪਾਣੀ ਦਾ ਪਾ ਲੋ।
ਉਹ ਪਾਣੀ ਦਾ ਮੂੰਹ 'ਚ ਹੀ ਆ ਜਾਂਦਾ ਪੁੱਤ।
ਉਹ ਤਾਂ ਆਊਗੀ ਕਿਹੜਾ ਦੇਖੀਏ ਕਦੇ। ਦੇਖ ਹੈਗੀ ਆ ਸ਼ਰਮ, ਐਂ ਮਾਰਿਆ ਫੇਰ ਕੀ ਕਹਿਣਗੇ ਮਰਦੇ ਨੇ। ਹਾਂ। ਸ਼ਰਮ ਤਾਂ ਹੈ ਨੀ ਭੈਣ ਚੋਦ ਦੀ ਕਿਸੇ ਨੂੰ।
ਮਰੀ ਪਿਆ ਹੁਣ ਕੀ ਮਰੂਗਾ।
ਪਾਓ ਬਈ ਹੁਣ ਬਹੁਤ ਹਨੇਰਾ ਹੋਇਆ ਪਿਆ, ਪੈ ਜਾਓ ਆਪਦਾ ਹੁਣ। ਇਹ ਊਣਾ ਪੂਰਾ ਹੋ ਜੇ ਉਰੇ, ਇਹਦਾ ਰਜਾਈਆਂ ਵੀ ਲਿਆਉਣੀਆਂ, ਰਜਾਈਆਂ ਵੀ ਤਿੰਨ ਹੀ ਨੇ, ਇਹਦਾ ਕੱਟੇ ਵਾਲਾ ਝੁੱਲ ਦੇਣਾ ਪਊ। ਲੈ ਫੜ ਓਏ। ਤੜਕੇ ਨੂੰ ਪਤਾ। ਬਸ ਠੀਕ ਆ, ਮਾ ਪੂਰਾ ਹੋ ਜੇ ਤੜਕੇ ਨੂੰ।
ਲੈ ਅੱਜ ਤਾਂ ਧੁੱਪ ਵੀ ਨਿਕਲ ਗਈ। ਹਾਏ ਲੈ ਲੰਘ ਕੇ ਕੋਲੋਂ ਗਲ ਜਾਣਾ ਐ ਨਹੀਂ ਵੀ ਬਿਠਾ ਕੇ ਲੈ ਜਾ। ਹਾਏ ਦਮ ਚੜ ਗਿਆ। ਲੈ ਅੱਜ ਸਾਰੇ ਇੱਧਰ ਨੂੰ ਹੀ ਜਾਈ ਜਾਂਦੇ ਨੇ, ਕੋਈ ਆ ਹੀ ਨਹੀਂ ਰਿਹਾ, ਨਾ ਕੋਈ ਪਿੰਡ ਦੀ ਗੱਲ ਜਾਣਾ ਆ ਰਿਹਾ ਵੀ ਮੈਂ ਉਹਦੇ ਨਾਲ ਚੜ ਕੇ ਵਗ ਜਾ। ਆਊ ਕਿ ਨਾ ਕੋਈ? ਅੱਗੇ ਹੁਣ ਤਾਂ ਬਥੇਰੇ ਲੈ ਜਾਂਦੇ ਨੇ ਖੇਤ ਖੂਤ ਨੂੰ, ਅੱਜ ਗੱਲ ਜਾਣਾ ਕੋਈ ਟੱਕਰਦੀ ਨਹੀਂ। ਲੈ ਉਹ ਆਉਂਦੀ ਆ ਬੱਸ।
ਓਹੋ, ਉੱਠਿਆ ਭਾਈ, ਓ ਚਾਚੇ, ਉੱਠ। ਰਾਤ ਤਾਂ ਪੀਣੋਂ ਨਹੀਂ ਹਟੇ। ਓ ਉੱਠ, ਕਿਵੇਂ ਠੰਡਾ ਜਿਹਾ ਹੋਇਆ ਪਿਆ ਇਹ। ਓ ਬਾਪੂ, ਇਹਨੂੰ ਦੇਖੀਂ ਆ ਕੇ ਕੀ ਹੋਇਆ ਪਿਆ, ਜਮੀ ਠੰਡਾ ਜਿਹਾ ਹੋਇਆ ਪਿਆ। ਬਹਿ ਗਿਆ ਮਲਾ ਦਾ ਬੇੜਾ ਯਾਰ। ਓ ਬਾਪੂ।
ਕੀ ਹੋ ਗਿਆ? ਖਸਮ ਕਿਹੜਾ ਬੈਠਣ ਦਿੰਦੇ ਨੇ। ਭੈਣ ਦੇ ਜਦੋਂ ਪਾਣੀ ਮੁੱਕ ਗਿਆ ਟੈਂਕੀ ਚੋਂ।
ਓ ਬਾਪੂ ਆ ਜਾ ਫੇਰ ਤੂੰ ਹੀ ਹੱਥ, ਉਹ ਤਾਂ ਪੱਲੀ ਲਾਹੁਣ ਦੇ, ਭੈਣ ਦਾ ਲੋਕ ਕੀ ਕਹਿਣਗੇ।
ਕੀ ਹੋ ਗਿਆ?
ਆਹ ਦੇਖ ਲੈ ਕੀ ਹੋਇਆ ਪਿਆ ਇਹਨੂੰ, ਠੰਡਾ ਆ ਚਾਚੇ।
ਆ ਜਮੀ ਘੁੰਡ ਮੁੜ ਗਏ।
ਆਹ ਦੇਖ ਲੈ।
ਉਹ ਫੀਮ ਫੂਮ ਤਾਂ ਨਹੀਂ ਪਿਆ ਭੋਰਾ ਅੰਦਰ?
ਫੀਮ ਤਾਂ ਹੈ ਨਹੀਂ, ਖਾ ਗਿਆ ਜੀ ਉਹਦਾ ਮੈਂ।
ਜਿਹੜੀ ਭੈਣ ਦਾ ਮੁੰਡਾ ਮਰਾਵਾ।
ਮੇਰਾ ਨਹੀਂ ਵਿਆਹ ਹੁੰਦਾ ਵੇਲਾ।
ਹਲੇ ਤਾਂ ਜਿਉਂਦਾ ਇਹ। ਉਹ ਪਾਗ।
ਕਿੱਥੇ ਜਿਉਂਦਾ, ਤਾਂ ਹਿਲਦਾ ਵੀ ਨਹੀਂ।
ਪੈਗ ਪਾ ਲਿਆ ਅੰਦਰੋਂ। ਪੈਗ ਪਾ ਲਿਆ ਅੰਦਰੋਂ।
ਪੈਗ?
ਹਾਂ।
ਆਹ ਦੇ ਬੋਲਦਾ ਓਏ ਪੈਗ ਨੂੰ।
ਉਹ ਪਾਗ।
ਹਾਂ।
ਪੈਗ ਲਾਏਗਾ?
ਪੈਗ ਲਿਆਉਣਾ ਫਿਰ ਮੈਂ।
ਲਿਆ ਪੈਗ ਓਏ। ਹਲੇ ਮੇਰਾ ਸਾਲਾ ਕਹਿੰਦਾ ਹਾਂ ਪੈਗ ਲਾਉਂਗਾ। ਉਹਨੂੰ ਖੜਾ ਤਾਂ ਕਰਾ ਯਾਰ। ਠੀਕ ਹੈ?
ਹਾਂ।
ਉਹ ਕੰਜਰ ਦਾ ਤੜਕੀ ਆਹ ਬਾਂਹ ਨੂੰ ਕੀ ਹੋ ਗਿਆ?
ਉਹ ਨਾ, ਆਹ ਖੱਲੀ ਚੜ੍ਹ ਗਈ ਓਏ।
ਠੀਕ ਹੈ ਹੁਣ?
ਹਾਂ, ਠੀਕ ਹੈ, ਠੀਕ ਹੈ।
ਠੰਡ ਬਾਹਲੀ ਤੀ ਰਾਤ।
ਹੋਰ।
ਇੱਥੇ ਹੀ ਹੋ ਗਿਆ। ਆ ਲੋਈ ਜਿਹੀ ਕਰਕੇ ਲੈ ਲੈ ਸੈੱਟ ਉੱਤੇ। ਮੇਰੇ ਸਾਲੇ ਜਵਾਕ ਜੇ ਨਾ। ਉਹ
ਲੈ ਫੜ, ਲੈ ਬਾਪੂ ਓਏ, ਪਿਆ ਦੇ।
ਲੈ।
ਮੈਂ ਤਾਂ ਡਰ
ਦਵਾਈ ਲੈ ਲੈ। ਮੇਰਾ ਸਾਲਾ ਪੱਲੀ ਪਾ ਕੇ ਦੀ ਰਾਤ ਇਹਦੇ ਓਏ।
ਪਰ ਰਜਾਈ ਤਾਂ ਹੈ ਨਹੀਂ ਹੁਣ, ਮੈਂ ਤੈਨੂੰ ਕਿੱਥੋਂ ਦੇਣਾ ਰਜਾਈ ਨੂੰ?
ਪੈ ਜਾ, ਪੈ ਜਾ।
ਅੰਦਰ ਪਾ ਦੇ, ਹਾਲੇ ਵੀ ਠੰਡ ਹੈ।
ਐਂ ਕਰ, ਤੂੰ ਹੀ ਲਾ ਮੈਸਾਂ ਵਾਲੇ ਨੂੰ।
ਹੈਂ?
ਤੂੰ ਹੀ ਲਾ ਮੈਸਾਂ ਵਾਲੇ। ਉੱਥੇ ਪਾਉਣੇ ਉਹਨੂੰ 10 ਮਿੰਟ।
ਚਾਚੇ ਠੀਕ ਹੈ?
ਉੱਥੇ ਲਵਾਉਣਾ ਸੇਕ।
ਹੈਂ?
ਹੁਣ ਤਾਂ ਧੁੱਪ ਨਿਕਲ ਆਈ।
ਉੱਠ ਫਿਰ।
ਹੋਰ।
ਹੈਂ?
ਹੁਣ ਤਾਂ ਰੂਹ ਨਾਲ ਆ।
ਠੀਕ ਆ।
ਹੋਰ?
ਮੈਂ ਲਾਉਣਾ, ਤੂੰ ਹੀ ਉੱਥੇ ਲਿਆ ਇਹਨੂੰ ਮੈਸਾਂ ਵਾਲੇ। ਉੱਥੇ ਸਕਾਉਣੇ ਇਹਨੂੰ।
ਕਰਾਂ ਖੜਾ? ਲੈ ਉੱਠ ਚਾਚੇ।
ਉਹ ਇਹਦੇ ਨਾਲ ਸਕਿਆ
ਓਏ ਆਹ ਕਾਹਨੂੰ ਚੱਕਣਾ ਇਹਦਾ, ਕੱਟੇ ਨੂੰ ਲਾਕਾਂ ਯਾਰ ਮੈਂ ਹੁਣ।
ਕੱਟੇ ਨੂੰ ਮੇਰਾ ਸਾਲਾ ਬੰਦੇ ਉੱਤੋਂ ਦੀ ਹੋ ਗਿਆ ਕੱਟਾ ਹੁਣ।
ਲੈ ਉੱਠ ਓ ਚਾਚੇ।
ਖੜਾ ਹੋ ਜਾ ਮਾੜਾ ਜਿਹਾ, ਸਕਿਆ ਕੇ ਇਹਨੂੰ ਘਰੇ ਭੇਜ ਦੇ ਗਰਮ ਜਿਹਾ ਕਰਕੇ।
ਹੋਰ।
ਅੱਜ ਮੇਰਾ ਸਾਲਾ ਤਿਉਹਾਰ ਵਾਲੇ ਦਿਨ ਹੋਰ ਹੀ ਕੁਛ ਹੋ ਗਿਆ ਤੀ। ਇਹ ਤਾਂ ਮੇਰਾ ਸਾਲਾ ਜੇ ਇਹਨੂੰ ਕੁਛ ਹੋ ਜਾਂਦਾ, ਆ ਵਿੱਚ ਹੀ ਬੱਠਲ ਜਾਂ ਵਿੱਚ ਹੀ ਮੰਜਾ ਜਾਂ ਵਿੱਚ ਹੀ ਪੱਲੀ ਜਿਹੀ ਅਬੋਹਰ ਪਿਆ ਕਰਦੀ ਪੇਸੀ।
ਅਬੋਹਰ ਕਿਉਂ ਪਊਗੀ? ਉਹ ਤਾਂ ਇਹਦੇ ਜ਼ਿਲ੍ਹੇ 'ਚ ਪਊਗੀ ਉੱਥੇ।
ਅਬੋਹਰ ਨਾਨਕੇ ਨੇ ਇਹਦੇ।
ਤੇ ਫਿਰ ਨਾਨਕੇ ਥੋੜੀ ਪੇਸ਼ੀਆਂ ਪੈਂਦੀਆਂ ਪੈਣਗੀਆਂ ਹੁਣ।
ਹੋਰ ਕੀ ਹੋ ਗਿਆ?
ਉਹ ਕੁਛ ਨਹੀਂ ਹੋਇਆ।
ਲੈ ਸੇਕ ਲੈ ਚਾਚੇ ਮਾੜਾ ਜਿਹਾ।
ਸੇਕ ਲੈ।
ਸੇਕ ਲੈ, ਸੇਕ ਲੈ। ਅੱਗ ਤਾਂ ਮਚਾ ਦੇ ਚ।
ਉਹ ਲੋਹੜੀ ਅੱਜ, ਘਰੇ ਵਗ ਜਾ ਟਾਈਮ ਨਾਲ।
ਲੋਹੜੀ ਹੈ?
ਹੋਰ ਅੱਜ।
ਅੱਛਾ, ਫਿਰ ਮੈਂ ਵੀ ਜਵਾਕਾਂ ਨੂੰ ਰਿਉੜੀਆਂ ਰੂੜੀਆਂ ਲੈ ਕੇ ਜਾਊਂ। ਲੈ ਮੈਨੂੰ ਫਿਰ ਦਿਓ 500-400, 1000 ਰੁਪਈਆ।
400 ਰੁਪਏ ਹੁਣ ਕਿੱਥੋਂ ਦੇ ਦਈਏ ਤੜਕੀ?
ਹੋਰ।
ਉਹ ਹੈ ਨਹੀਂ ਰੁਪਈਆ ਵਾਲੇ ਜੇਬ 'ਚ ਕੋਈ।
ਇਹ ਤਾਂ ਮੈਂ ਮੱਘਰ ਮਿੱਠੀ ਨੂੰ ਕਰਾਂ ਫੋਨ ਵੀ ਜਵਾਬ ਹੈ ਬਈ।
ਵਿਖਾ ਦੇ ਇਹਨੂੰ, ਮੇਰਾ ਸਾਲਾ ਬਰਾਬਰ ਬਹਿ ਗਿਆ ਉਹਦੇ।
ਆ ਜਵਾਬ ਦੇਈ ਜਾਂਦਾ ਹੈ। ਦੇ ਦੇ 500-700 ਰੁਪਇਆ, ਕਿੱਡੀ ਗੱਲ ਵਾਲਾ ਲੈ ਜੂ ਘਰੇ।
ਕੀ ਕਹਿੰਦਾ ਹੈ? ਕੀ ਹੋ ਗਿਆ?
ਫਿਰ ਮੈਂ ਮੱਘਰ ਮਿੱਠੀ ਨੂੰ ਜਵਾਬ ਦੇ ਦਾਂ ਵੀ ਜਵਾਬ ਦਿੰਦੇ।
ਉਹ ਨਾ ਨਾ, ਜਵਾਬ ਨਾ ਦੇਈਂ।
ਹੋਰ।
ਕਰਦਾ ਕੋਈ ਨਾ ਹੀਲਾ ਮੈਂ ਕੋਈ ਨਾ।
ਦੇ ਦੇ, ਕਿੱਡੀ ਗੱਲ ਆ ਗਈ।
ਕਰਦਾ ਕੋਈ ਨਾ, ਦਿੰਨਾ ਇਹਨੂੰ।
ਉਹ ਮੇਰੇ ਵੀ ਜਵਾਕ ਦੀ ਰਾਤ ਦਾ ਮੈਂ ਤਾਂ ਘਰੇ ਨਹੀਂ ਗਿਆ, ਉਰੀ ਪੈ ਗਿਆ।
ਆ ਸੇਕ ਲੈ।
ਜਵਾਬ ਨਾ ਦੇ ਦੀਂ ਕਿਤੇ, ਦਿੰਨਾ ਤੈਨੂੰ ਪੈਸੇ ਮੈਂ।
ਠੀਕ ਹੈ।
ਹੋਰ।
ਲਿਆਉਣਾ ਟਰੰਕ ਥੱਲੋਂ ਕੱਢ ਕੇ।
ਚੰਗਾ। ਉਹ ਮਾਰ ਦੇ ਫੂਕ, ਕਿਉਂ ਤੂੰ ਅੱਖਾਂ 'ਚ ਗਾਲੀ ਜਾਂਦਾ?
ਮਾਰਦਾ ਤੇ ਮੱਚ ਜਾਂਦੀ ਐ।
ਕਿੱਥੇ ਮੱਚ, ਤੇਰੀ ਮਾਂ ਦਿਖਾ ਅੱਗ। ਧੂੰਆਂ ਹੀ ਧੂੰਆਂ ਹੋਇਆ ਪਿਆ।
ਚਾਚੇ। ਅੱਗ ਤਾਂ ਮੱਚ ਪੂ। ਕਹਿ ਕੂ ਕੇ ਮੇਰਾ ਕਰ ਦੇ ਚੰਗਾ ਹੁਣ।
ਉਹ ਕਰਾ ਦੂੰ।
ਉਮਰ ਲੰਘੀ ਜਾਂਦੀ ਐ, ਫਿਰ ਫਾਇਦਾ ਕੀ ਐ?
ਨਾ ਨਾ, ਕਰਾ ਦੂੰ।
ਪੈਸੇ ਤੂੰ ਐ ਲਿਆਈ ਜਾਣਾ ਜਿਵੇਂ ਦਰਖਤਾਂ ਲਾ ਦਿੰਦੇ ਨੇ ਉਰੇ।
ਕੋਈ ਨਾ ਪੁੱਤ, ਪੈਸੇ ਤਾਂ ਫਿਰ ਵਿਚੋਲੇ ਲੈਂਦੇ ਹੀ ਹੁੰਦੇ ਨੇ।
ਪੈਸੇ ਤਾਂ ਲੈ ਲੈ, ਪੈਸਿਆਂ ਦਾ ਨਹੀਂ ਤੈਨੂੰ ਜਵਾਬ ਦਿੰਦੇ, ਪਰ ਤੂੰ ਕਹਿ ਕੂ ਕੇ ਕਰਾ ਦੇ ਹੁਣ।
ਬਾਪੇ ਨੂੰ ਹਾਕ ਮਾਰ ਕੇ ਲਿਆ ਫਿਰ ਤੂੰ, ਮੈਂ ਵੀ ਜਾਣਾ ਫਿਰ।
ਬਾਪੂ ਓਏ, ਆ ਗਿਆ ਜੀ।
ਲੈ ਬਈ।
ਲਿਆਓ ਜੀ, ਲਿਆਓ।
ਹੁਣ ਗੱਲ ਸੁਣ ਲਾ।
ਹਾਂ।
ਹੁਣ ਕੱਚੀ ਨਾ ਨਿਕਲ ਜੇ।
ਬਸ ਤੁਸੀਂ ਤਿਆਰੀ ਕਰੋ ਬਸ।
ਹਾਂ, ਸਾਡੀ ਤਾਂ ਤਿਆਰੀ ਆ।
ਬਸ ਤਿਆਰੀ ਕਰੋ, ਕੰਮ ਜਮਾ ਓਕੇ ਆ।
ਪੈਸੇ ਤਾਂ ਤਾਸ ਵਾਂਗੂ ਚੱਲੀ ਜਾਂਦੇ ਨੇ ਸਾਡੇ।
ਕੋਈ ਚੱਕਰ ਨਹੀਂ।
ਬਹੁਤ ਔਖਾ ਕਬੀਲਦਾਰੀ ਦਾ ਤੈਨੂੰ ਪਤਾ ਹੀ ਆ।
ਲੱਗਦੇ ਹੁੰਦੇ ਨੇ।
ਚਾਹ ਪੀਣੀ ਆ, ਚਾਹ ਪੀ ਲਾ।
ਨਾ, ਚਾਹ ਨਹੀਂ ਪੀਣੀ ਪੁੱਤ, ਪੈਗ ਲਿਆ ਥੋੜਾ ਜਿਹਾ ਇੱਕ ਹੋਰ।
ਹੈਂ?
ਪੈਗ ਤੜਕੀ ਨਾ ਪੀਆ ਕਰ।
ਉਹ ਮੇਰਾ
ਹੈ ਨਹੀਂ ਹੋਰ ਤਾਂ, ਰਾਤ ਪੀ ਕੇ ਸਾਰੀ, ਹੈ ਨਹੀਂ ਹੋਰ ਤਾਂ।
ਮੰਨਿਆ ਕਰ। ਹੋਰ ਨਹੀਂ ਹੈਗੀ ਹੁਣ।
ਪਾ ਲਿਆ ਮਾੜੀ ਜਿਹੀ।
ਹੈ ਨਹੀਂ ਹੁਣ।
ਹੋਰ ਨਹੀਂ ਹੈਗੀ।
ਨਾ।
ਤੂੰ ਵਗ ਜਾ।
ਚੰਗਾ ਫਿਰ ਮੈਂ ਜਾਨਾ ਫਿਰ, ਤੁਸੀਂ ਤਿਆਰੀ ਕਰ ਲਓ ਆਪਦੀ।
ਹਾਂ।
ਕਿੱਥੇ ਗਜਾਏ ਨੇ ਪੁੱਠੇ ਪੈਗਾਂ ਨੂੰ।
ਕੀ ਕਰੀਏ ਹੁਣ? ਉਹ ਚਾਹ ਪੀ ਜਾਂਦਾ।
ਬਸ ਚਾਹ ਦੀ ਤਾਂ ਲੋੜ ਹੀ ਨਹੀਂ।
ਮੈਨੂੰ ਲਿਆਓ ਚਾਹ।
ਉਹ ਦਿਓ ਚਾਹ।
ਲਿਆ ਸਾਡੇ ਲਈ ਚਾਹ ਲਿਆ ਯਾਰ।
ਹੋ ਗਿਆ ਟਾਈਮ ਓਏ?
ਕਿਉਂ, ਕੋਈ ਪ੍ਰਾਹੁਣਾ ਆਇਆ ਹੋਇਆ ਚਾਹ ਨੂੰ?
ਲਿਆ ਦੇ ਯਾਰ।
ਹਾਂ, ਰਾਤ ਕਿਵੇਂ ਜਲੂਸ ਕੱਢਦਾ ਸੀ? ਕਰੀ ਗੱਲ ਹੁਣ, ਕਰ ਮਾੜੀ ਗੱਲ ਤਾਂ।
ਕਾਹਦਾ?
ਰਾਤ ਕਿਵੇਂ ਜਲੂਸ ਕੱਢਦਾ ਸੀ?
ਕੀ ਗੱਲ ਕਰਾਂ, ਜੇ ਮੰਨੂ ਮੇਰਾ ਸਾਲਾ ਤਾਂ ਹੀ ਐ।
ਮਾੜਾ ਮੋਟਾ ਤਾਂ ਕਹਿ ਤਾਂ ਸਕਦਾ ਹੈ, ਤੂੰ ਤਾਂ ਆਪ ਇਹਦੇ ਨਾਲ ਰਲ ਜਾਣਾ। ਰਾਤ ਪਤਾ ਕਿੰਨਾ ਜਲੂਸ ਕੱਢਿਆ? ਹਾਏ ਹਾਏ।
ਕੀ ਜਲੂਸ ਕੱਢਤਾ ਤੇਰਾ, ਊਈਂ ਮਰੀ ਜਾਂਦਾ।
ਜਲੂਸ ਕੱਢੀ ਨਹੀਂ ਹਲੇ ਭੈਣ ਦੇ ਯਾਰ ਦਾ, ਮੂਤ ਪੀ ਕੇ ਤਾਂ ਕਿਵੇਂ ਕਰ ਦਿੱਤੀ ਰਾਤ। ਉਹ ਪਿਆ ਮਾਮੇ ਨੂੰ ਹੈਗੀ ਆ ਸੁਰਤ ਹੁਣ ਮਾਮੇ ਨੂੰ? ਪਿਆ ਲੈ ਪਤਾ ਨਹੀਂ ਕਿੱਧਰੋਂ ਉਹਨੂੰ।
ਉਹ ਨਾਲੇ ਐਂ ਆ, ਮਾੜੀ ਮੋਟੀ ਬੰਦਾ ਸ਼ਰਮ ਤਾਂ ਮੰਨੇ। ਤੇਰਾ ਮਾਮਾ ਉਹ, ਉਹਦੇ ਨਾਲ ਪੀਂਦਾ ਕੀ ਸੋਹਣਾ ਲੱਗਦਾ ਤੂੰ?
ਤੈਨੂੰ ਕਿਹੜਾ ਹੈਗੀ ਜੀ, ਤੂੰ ਕਿਵੇਂ ਕਰਦਾ ਸੀ ਰਾਤ? ਮੁੱਛਾਂ ਨੂੰ ਦਿੰਦੇ ਸੀ ਵੱਟ। ਹਾਂ।
ਮੇਰੀ ਗੱਲ ਸੁਣ, ਅੱਜ ਲੋਹੜੀ ਆ ਭਾਈ, ਮੈਨੂੰ ਨਾਲੇ ਦਿਓ 1000-1500 ਰੁਪਈਆ।
ਦੇ ਭਾਈ।
ਕਿਉਂ 1000-1500 ਨੂੰ? ਮੇਰਾ ਸਾਲਾ ਇੰਨੇ ਪੈਸੇ ਹੁੰਦੇ ਨੇ ਲੋਹੜੀ ਨੂੰ? ਚਾਰ ਪਾਥੀਆਂ ਚੱਕ ਲਿਆ ਉੱਥੋਂ, 20 ਰੁਪਏ ਦੇ ਤਿਲ ਫੜ ਲਿਆ।
ਸੀ ਮੈਂ ਲੋਹੜੀ ਵਾਲੇ ਦਿਨ।
ਐਂ ਕਰ ਓਏ।
ਹਾਂ।
ਰੁਪਈਏ 10 ਦੇ ਦੇ ਇਹਨੂੰ, ਤਿਲ ਫੜ ਲਿਓ ਇਹ।
10 ਦੇ ਤਾਂ ਕੋਈ ਗੁੜ ਗੱਚਕ ਨਹੀਂ ਦਿੰਦਾ।
ਲੈ।
ਇੱਕ ਟੁੱਕ ਜਿਹਾ ਦਿੰਦੇ ਨੇ ਉਹ ਵੀ। ਖੰਡ ਖੀਰ ਆਊ, ਉਹਦਾ ਕੀ ਖਾਵਾਂਗੇ?
ਐਂ ਕਰ, ਮੇਰੀ ਗੱਲ ਸੁਣ ਲਾ,
ਬਈ ਮੇਰੀ ਗਾਮੇ ਨਾਲ ਗੱਲ ਹੋਈ ਹੋਈ ਆ।
ਗਾਮਾ ਨਹੀਂ ਆਂਦਾ ਤੇਰੇ ਨਾਲ।
ਇਹਦਾ ਕੁਛ ਨਹੀਂ ਆਉਂਦਾ ਯਾਰ।
ਰੁਪਈਏ 50 ਲੈ ਜਾ, ਜੇ ਲੈਣੇ ਲੈ ਲੈ।
ਗਾਮਾ ਨਹੀਂ ਆਂਦਾ ਤੇਰੇ ਨਾਲ, ਹੱਥ ਜੋੜ ਕੇ ਗਿਆ ਬੰਦਾ ਉਹ। ਉਹਦੀ ਬੀਬੀ ਨਹੀਂ ਨਾਲ ਤੇ ਉਹਦੇ ਨਾਲ ਤੇਰੇ ਨਾਲ।
ਉਹਦੀ ਮਾਂ ਕਲੇਸ਼ਣ।
ਹਾਂ।
ਨਾਲੇ ਉਹ ਜਲੂਸ ਲਾਂਭਾ ਦੇ ਕੇ ਜਾਂਦੀ ਐ।
ਜਲੂਸ ਕਢਾ ਰੱਖਿਆ ਗਾ ਤੁਸੀਂ ਨੇ ਬਹੁਤ ਨੇ ਹੁਣ।
ਆਊਗਾ, ਇਹਦਾ ਕੀ ਆਉਂਦਾ?
ਉਹ ਲਿਆ, ਉਹਨੂੰ ਆਉਣਾ ਕੀ ਹੈ? ਤੂੰ ਗੱਚਕ ਫੜ ਲਿਆ, ਤੂੰ ਰੇਵੜੀਆਂ ਫੜ ਲਿਆ।
ਗੁੜ ਗੱਚ ਖਾ ਲੈ।
ਹਾਂ।
ਚੌਲ ਵਾਲੀ ਗੱਚ ਖਾ ਲੈ ਬੇਅੰਤ ਤੋਂ, 10 ਰੁਪਏ ਦੀ ਮੂੰਗਫਲੀ ਖਾ ਲੈ।
ਹਾਂ।
ਮੈਂ ਤਾਂ ਉੱਥੋਂ ਬਾਣੀਏ ਤੋਂ ਉਧਾਰੇ ਫੜੂੰਗਾ, ਉਹਦਾ ਦੇ ਆਇਓ।
ਕਿੱਥੋਂ ਉਧਾਰੇ ਫੜੇਗਾ?
ਮੈਂ ਤੈਨੂੰ
ਮੂੰਹ ਕੁੱਟ ਦਾਂਗੇ ਮੇਰੇ ਸਾਲੇ ਦਾ ਉੱਥੇ।
ਹਾਂ।
ਦਾਰ ਦੂਰ
ਗੱਲ ਕਰੀ ਉੱਥੇ। ਇਹ ਤਾਂ ਕਰੂ ਹਲੇ, ਸਿਰ ਚ ਗੋਲੀਆਂ ਕਰੂ ਇਹ, ਤੂੰ ਦੇਖੀ ਚੱਲ।
ਤਾਂ ਮੇਰਾ ਸਾਲਾ ਮੈਂ ਕਹਿੰਦਾ ਵੀ ਆੜ੍ਹਤੀ ਨਾਲ ਪੈਸੇ ਫੜਦਾ ਹੋਵੇ।
ਫੜਾ ਫੜੇ ਨਾ ਫੜੇ, ਉਹਦੇ ਚ ਇਹਦਾ ਗੱਲ ਭਾਈ, ਭਾਂ ਨਹੀਂ ਪਤਾ।
ਕਰਦਾ ਫੋਨ ਉਹਨੂੰ ਮੈਂ ਵੀ ਇਹਨੂੰ ਵੜਨ ਦੀ ਦੁਕਾਨ 'ਚ। ਤਾਂ ਮੇਰਾ ਸਾਲਾ ਬਾਗੀ ਨੂੰ ਸੌਦਾ ਚੁਕਾ ਲਿਆ ਵੈਸੇ ਜੀ ਇਹ। ਹੈਂ?
ਲੈ, ਢੂਹੀ ਦੁਖਣ ਲਾਤੀ ਪਤੰਦਰਾਂ ਨੇ, ਮਸੀਂ ਪਹੁੰਚਾਇਆ। ਲੈ ਇੱਥੇ ਹੀ ਲੈ ਲੈਣੇ ਮੂੰਗਫਲੀ, ਨੇੜੇ ਸਰ ਗਿਆ, ਸ਼ੁਕਰ ਆ। ਵੀ ਭਾਈ ਮੂੰਗਫਲੀ ਕੀ ਰੇਟ ਲਾਤੀ? ਆ ਜਾ ਇੱਧਰ ਆ ਜਾ, ਇਹਦੇ ਨਾਲ ਹੀ ਗੱਲਾਂ ਕਰੀ ਜਾਣਾ ਸਾਰੀ ਦਿਹਾੜੀ, ਸਾਡੇ ਨਾਲ ਵੀ ਕਰ ਲੈ ਚਾਰ ਗੱਲਾਂ। ਆ ਰਿਉੜੀਆਂ ਕੀ ਰੇਟ ਨੇ?
ਰਿਉੜੀਆਂ ਲੈ ਜਾਓ।
ਹਾਂ।
ਆਹ ਤਾਂ ਜੀ 60 ਰੁਪਏ ਦੀ ਹੈ।
ਬਲਾਈ ਮਹਿੰਗੀ ਲਾਤੀ ਤੈਂ ਤਾਂ, ਥੋੜੀ ਸਸਤੀ ਲਾ ਦੇ।
ਸਸਤੀ ਤਾਂ ਹੁਣ ਸਸਤੀ ਕਿੱਥੇ ਹੈ?
ਹਾਂ।
ਹੋਰ ਅੱਜ ਆਹ ਤਾਂ 60 ਰੁਪਏ ਦੀ ਹੈ।
ਅੱਛਾ, ਆ ਗੁੜ ਗੱਚਕ?
ਹਾਂ। ਇਹ 100 ਰੁਪਏ ਦੀ ਹੈ।
ਤੇ ਆਹ ਮਰੁੰਡਾ ਕੀ ਰੇਟ ਲਾਤਾ ਭਾਈ?
30 ਰੁਪਏ ਦੋ ਵੀਰੇ।
ਅੱਛਾ, ਐਂ ਕਰ ਫਿਰ, ਦੋ ਮਰੁੰਡੇ ਪਾ ਦੇ, ਇੱਕ ਰਿਉੜੀਆਂ ਦਾ ਪੈਕਟ ਪਾ ਦੇ।
ਕੀ ਹੋ ਗਿਆ ਜੀ? 60 ਪਾਓ, 150 ਵਾਲੀ ਪਾਓ, 100 ਵਾਲੀ ਪਾਓ?
ਆਹ ਸੂਟ ਹੀ ਪਾ ਦੇ। ਹੋਰ ਇੰਨਾ ਕਿੰਨਾ ਖਾਧਾ ਜਾਂਦਾ, ਜਾੜ੍ਹਾਂ ਤਾਂ ਕੰਮ ਨਹੀਂ ਕਰਦੀਆਂ। ਤੇ ਇੱਕ ਗੱਚਕ ਪਾ ਦੇ। ਹਾਂ, ਬਸ। ਮੂੰਗਫਲੀ ਤਾਂ ਚੱਲ ਪਿੰਡੋਂ ਹੀ ਲੈ ਲਾਂਗੇ, ਪਾ ਦੇ ਇਹਨੂੰ ਲਿਫਾਫੇ ਚ ਪਾ ਦੇ। ਬੰਨ੍ਹ ਦੇ ਇਹਨੂੰ ਛੇਤੀ।
ਕਾਹਲੀ ਬਾਹਲੀ ਹੈ।
ਹਾਂ, ਕਾਹਲੀ ਰਹਿੰਦੀ ਮੈਨੂੰ ਤਾਂ। ਸਾਡਾ ਟਾਈਮ ਹੀ ਬਾਹਲਾ ਲਾਉਣਾ। ਕਿੰਨੇ ਹੋ ਗਏ?
ਇਹ ਹੋ ਗਏ ਤੁਹਾਡੇ 100 ਤੇ 150, 250।
ਓ ਮਿੱਠਿਆ।
250, 200।
ਉਹ ਕਿਵੇਂ ਆ ਗਲ ਜਾਣਿਆ?
ਗਲ ਜਾਣਿਆ ਮਿੱਠਿਆ।
ਉਹ ਦੀਂਹਦੀ ਨਹੀਂ ਅੱਜ ਕੱਲ੍ਹ ਤਾਂ ਤੂੰ।
ਨਹੀਂ, ਨਹੀਂ, ਨਹੀਂ।
ਹੋਰ ਮਾਰ ਜਾ ਕਰ ਗੇੜਾ।
ਹਾਂ, ਆ ਜਾ ਕਰਾਂਗੇ।
ਮੈਂ ਤਾਂ ਤੈਨੂੰ ਉਡੀਕਦੀ ਰਹਿੰਦੀ ਆ।
ਹਾਂ।
ਹੋਰ ਵਧੀਆ?
ਵਧੀਆ।
ਹਾਂ, ਕਿੱਧਰ ਚੱਲਿਆ ਤੀ?
ਇੱਥੇ ਹੀ ਤਾਂ ਪਹਿਲਾਂ ਉਹਨੇ।
ਅੱਛਾ, ਅੱਛਾ, ਚੱਲ ਜਾ ਆ, ਕਿੱਧਰ ਜਾ ਕੇ ਆਉਣਾ? ਸੱਜਣ ਪਿਆਰੇ ਨੇ।
ਆ ਲੈ।
ਆਏ ਹਾਏ।
ਜਲਦੀ ਕਰ, ਮੇਰੇ ਕੋਲ ਟਾਈਮ ਘੱਟ ਆ।
ਹੋਰ ਦੱਸੋ।
ਹੋਰ ਵਧੀਆ, ਤੂੰ ਦੱਸ ਕੀ ਬਣਦਾ?
ਬਸ ਵਧੀਆ।
ਕਦੇ ਮਾਰ ਜੀਂ ਗੇੜਾ।
ਗੇੜਾ ਮਾਰ ਜਾਂਗੇ।
ਬਸ 10 ਹੀ ਮੋੜਿਆ। ਚੱਲ ਠੀਕ ਹੈ, ਮਿਲਦੇ ਰਵਾਂਗੇ।
ਆ ਨਜ਼ਾਰਾ ਹੈ ਨਾ ਉਹ ਸਾਡੇ ਵਾਲਾ ਬੁੜਾ ਵੀ ਦਵਾ ਦੇ ਸਾਨੂੰ, ਮੈਂ ਤਾਂ ਸਾਰਾ ਦਿਨ ਲਈ ਫਿਰੀ ਜਾਇਆ ਕਰਾਂ ਇਹਨੂੰ ਬੈਟਰੀ ਵਾਲੀ। ਆ ਆ ਗਈ ਦੁਕਾਨ, ਆ ਆ ਗਈ, ਆ ਆ ਗਈ ਬਾਬੂਆਂ ਦੀ ਦੁਕਾਨ। ਤੂੰ ਬੋਲੀਂ ਨਾ ਕੁਛ, ਪੈਸੇ ਪੂਸੇ ਮੈਂ ਆਪ ਹੀ ਫੜ ਲੂੰ। ਮਾੜਾ ਸਹੀ ਜਿਹੀ ਕਰਕੇ ਲਾ ਦੇ ਇਹਨੂੰ, ਉੱਥੇ ਜੇ ਕਰਕੇ ਲਾ ਦੇ। ਪਰ ਤੂੰ ਜ਼ਰੂਰੀ ਆ ਬੋਲਣਾ ਤੇਰਾ? 500 ਮੰਗੂ ਤਾਂ 1000 ਦਿੰਦੇ ਨੇ।
ਅੱਛਾ।
ਔ ਜੀ।
ਪੈਸੇ ਦੇ ਦਿੰਦੇ 1000 ਕੁ ਰੁਪਏ।
ਕਿਹੜੇ ਪੈਸੇ? ਪਹਿਲਾਂ ਯਾਰ ਤੂੰ ਇੰਨੇ ਲੈ ਗਿਆ ਤੂੰ, ਮੇਰੀ ਗੱਲ ਸੁਣ, ਤੇਰੇ ਬੁੜੇ ਦਾ ਫੋਨ ਆ ਗਿਆ ਹੋਣਾ, ਕਹਿੰਦਾ ਇਹਨੂੰ ਪੈਸਾ ਨਹੀਂ ਦੇਣਾ ਜੀ, ਕਹਿੰਦਾ ਮੈਂ ਨਹੀਂ ਦੇਣੇ ਪੈਸੇ।
ਓ ਯਾਰ ਦੋਸਤ ਕਾਹਨੂੰ
ਮੈਂ ਕਹਿਣਾ ਯਾਰ ਦੋਸਤ ਨੇ, ਪਹਿਲਾਂ ਵੀ ਯਾਰ ਦੋਸਤ ਹੀ ਆਉਂਦੇ ਨੇ ਤੇਰੇ ਨਾਲ। ਇੰਨੇ ਹੁਣ ਮੈਂ ਕਿੱਥੋਂ ਦੇਈ ਚੱਲਾਂ?
ਅੜਿਆ ਪਿਆ ਜਮਾਂ।
ਨਾ ਵੀ ਨਾ, ਆਪਦੇ ਹੀ ਔਖਾ ਹੋਇਆ ਪਿਆਗਾ, ਤੇਰੇ ਸਾਹਮਣੇ ਆ ਸਾਰਾ ਉਧਾਰ ਹੀ ਚੱਲ ਰਿਹਾ ਤੜਕੇ ਦਾ।
ਕੋਈ ਨਾ, ਕਿਵੇਂ ਮਰਜ਼ੀ ਕਰ।
ਅੱਜ ਨਹੀਂ ਹੈਗੇ।
1000 ਰੁਪਇਆ ਦੇ ਦੇ।
ਨਾ, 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 ਨਾ। ਅੱਜ ਨਹੀਂ ਹੈਗੇ, ਕੱਲ੍ਹ ਨੂੰ ਚਾਹੇ ਜਾਨ ਲੈ ਜੀਂ।
ਕਰਦਾ ਹੁੰਦਾ।
ਕੀ ਕੱਚੀਆਂ ਗੱਲਾਂ।
ਮੈਂ ਕਹਿਣਾ ਰੋਜ਼ ਇੱਕ ਅੱਧੇ ਨੂੰ ਫੜ ਲੈਣਾ ਤੂੰ ਤਾਂ ਨਾਲ।
ਬਾਬੂ, ਅੱਜ ਬਸ ਲਾਸਟ ਹੀ ਅੱਜ ਦਾ।
ਨਾ ਜੀ ਨਾ।
ਮੇਰੇ ਪਾਪੇ ਨੂੰ ਫੋਨ ਕਰਾ ਦੇਣਾ।
ਹਾਂ, ਫੋਨ ਕਰਾ ਦੇ ਤੇਰੇ ਪਾਪੇ ਤੋਂ।
ਕਰਾ ਦੇਣਾ।
ਹਾਂ, ਉਹਦਾ ਹੀ ਫੋਨ ਆਇਆ ਸੀ, ਕਹਿੰਦਾ ਮੇਰਾ ਮੁੰਡਾ ਆਵੇ, ਕਹਿੰਦਾ ਡਿਫਾਲਟਰ ਹੈ, ਉਹਨੂੰ ਨਾ ਕੁਛ ਦੇਈਂ, ਕਹਿੰਦਾ ਉਹ ਤਾਂ ਨਸ਼ੇੜੀ ਹੋ ਗਿਆ ਹੁਣ ਤਾਂ।
ਮੂਹਰੇ।
ਹਾਂ, ਨਿੱਤ ਨਵੇਂ ਬੰਦੇ ਨੂੰ ਲਿਆਉਣਾ ਤੂੰ ਨਾਲ। ਨਾ।
ਬੰਦ ਆਈ ਜਾਂਦਾ ਯਾਰ ਬਾਬੂ, ਕਾਹਨੂੰ, ਦੇ ਦੇ 1000 ਰੁਪਇਆ ਯਾਰ।
ਤੂੰ ਮੇਰੀ ਗੱਲ ਸੁਣ ਯਾਰ, ਗੱਲੇ 'ਚ ਤਾਂ ਦੇਖ ਹੈ ਹੀ ਨਹੀਂ।
ਹਾਂ।
ਮੈਂ ਤਾਂ ਤੈਨੂੰ ਆਪਦੇ ਕੋਲੋਂ 500 ਰੁਪਇਆ ਲੈ ਜਾ ਤੂੰ, ਮੈਂ ਇਹ ਵੀ ਮੈਂ ਬਟੂਏ 'ਚ।
ਮੈਂ ਤੈਨੂੰ ਕੱਲ੍ਹ ਨੂੰ ਮੋੜ ਦੂੰਗਾ। ਗੱਲ ਸੁਣ, ਪੈਰੀਂ ਹੱਥ ਲਵਾਉਣਾ ਚਾਹੀਦੀ।
ਨਾ, ਨਾ।
500 ਬਣਦਾ ਨਹੀਂ ਕੁਛ, 500 ਤਾਂ ਬੋਤਲ ਹੀ ਆਉਂਦੀ ਆ।
ਕੋਈ ਯਾਰ।
500 ਹੋਰ ਦੇ ਦੇ, 500 ਦੇ ਦੇ, ਚੱਲ ਹੋਰ। ਐਂ ਕਾਹਤੋਂ ਕਰਦਾ ਯਾਰ? ਕਿਉਂ ਕਿਹਾ ਤੀ ਮੈਂ? ਚੱਲ ਚੰਗਾ ਬਾਬੂ, ਮੇਰੀ ਗੱਲ ਸੁਣ, ਦੇਖੀਂ ਨਾ ਇਹ।
ਹਾਂ।
ਮੈਂ ਆਪ ਹੀ ਦੇ ਜੂੰ ਤੈਨੂੰ। ਨਾ ਉਹਨਾਂ ਨੂੰ ਦੱਸੀਂ ਕਿਤੇ ਫੋਨ ਕਰਦੇ।
ਦੱਸੀਂ ਨਾ ਸੇਠ।
ਆਹੋ।
ਇਹ ਤਾਂ ਮੇਰਾ ਸਾਲਾ ਮਰੂਗਾ, ਕੀਲਾ ਦੇਊ ਇਹ, ਗੱਲ ਨਹੀਂ ਬਾਤ ਨਹੀਂ। ਅੱਜ ਵੇਚਦੇ ਚਾਹੇ ਕੱਲ੍ਹ ਨੂੰ ਵੇਚਦੇ, ਕੀਲਾ ਵੇਚਣਗੇ ਤਾਂ।
ਗੱਲ ਨਹੀਂ ਬਾਤ ਨਹੀਂ, ਉੱਜੜਨਾ ਮੇਰੇ ਸਾਲਿਆਂ ਨੇ। ਉਹ ਖੇਤ ਥੋੜੂ ਵੱਜਦਾ ਜਿਹਨੂੰ ਬਾੜ ਹੀ ਖਾਣ ਲੱਗ ਜੇ।